ਥੋੜੀ ਜਾਣਕਾਰੀ ਦਿਓ, ਸਨਮਾਨਿਤ ਕੀਤਾ ਜੀ।
ਸਰਦਾਰ ਜੈਮਲ ਸਿੰਘ ਨਾਗ ਕਲਾਂ, ਜੋ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਵੱਡੇ ਜੁਝਾਰੂ ਵਰਕਰ ਨੇ, ਇਹਨਾਂ ਨੂੰ ਐਕਸ ਸਰਵਿਸਮੈਨ ਜਿਹੜੀ ਇਹਨਾਂ ਦੀ ਜਥੇਬੰਦੀ ਹੈ, ਜਥੇਬੰਦੀ ਵੱਲੋਂ ਇਹਨਾਂ ਨੂੰ ਬਲਾਕ ਮਜੀਠਾ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਸੋ ਅੱਜ ਇਹਨਾਂ ਦਾ ਅਸੀਂ ਇੱਥੇ ਸਨਮਾਨ ਕੀਤਾ ਹੈ, ਕਿਉਂਕਿ ਇਹ ਹਮੇਸ਼ਾ ਹੀ ਪਾਰਟੀ ਦੇ ਲਈ ਬਹੁਤ ਮਿਹਨਤ ਕਰਦੇ ਨੇ ਤੇ ਨਾਗ ਕਲਾਂ ਇਲਾਕੇ ਦੇ ਵਿੱਚ ਜਿੰਨਾ ਵੀ ਸਰਦਾਰ ਜੈਮਲ ਸਿੰਘ ਹੁਣੀ ਤਗੜੇ ਹੋ ਕੇ ਪਾਰਟੀ ਦੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਅੱਜ ਅਸੀਂ ਇਹਨਾਂ ਨੂੰ ਇੱਥੇ ਸਿਰੋਪਾਉ ਨਾਲ ਸਨਮਾਨ ਕੀਤਾ ਤੇ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਸਰਦਾਰ ਜੈਮਲ ਸਿੰਘ।
ਹਾਂਜੀ ਸਰ, ਸਭ ਤੋਂ ਪਹਿਲਾਂ ਪਿੰਡ ਤੇ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜੈਮਲ ਸਿੰਘ, ਪਿੰਡ ਨਾਗ ਕਲਾਂ, ਜੋ ਕਿ ਨੈਸ਼ਨਲ ਪਾਰਟੀ ਕਾਂਗਰਸ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਮੈਂ ਕਾਂਗਰਸ ਪਾਰਟੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ ਔਰ ਸਰਦਾਰ ਭਗਵੰਤਪਾਲ ਸੱਚਰ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।